ਸਭ ਤੋਂ ਪਹਿਲਾਂ ਸਾਰੀ ਸੰਗਤ ਜੀ ਨੂੰ ਜੈ Sant Sai Lok ਜੀ ਅਤੇ ਜੈ ਪੀਰਾਂ ਦੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਜੋ ਲੋਕ ਖਵਾਜਾ ਸਾਹਿਬ ਦੀ ਸਿੱਧੀ ਕਰਨ ਬਾਰੇ ਸੋਚ ਰਹੇ ਹਨ, ਉਹਨਾਂ ਲਈ ਇਹ ਵੀਡੀਓ ਖਾਸ ਹੋਣ ਵਾਲੀ ਹੈ। ਬੇਸ਼ੱਕ ਅਸੀਂ ਕੋਈ ਸਿੱਧੀ ਨਹੀਂ ਕੀਤੀ, ਨਾ ਹੀ ਕਦੀ ਜ਼ਰੂਰਤ ਮਹਿਸੂਸ ਹੋਈ ਹੈ, ਬਸ ਐਸੇ ਹੀ ਬਾਬਾ ਜੀ ਦੀ ਅਪਾਰ ਕਿਰਪਾ ਹੈ। ਪਰ ਲੋਕ ਸਿੱਧੀਆਂ ਕਿਵੇਂ ਕਰਦੇ ਹਨ, ਇਸ ਬਾਰੇ ਖਾਸ ਜਾਣਕਾਰੀ ਹੈ। ਬੇਸ਼ੱਕ ਸਿੱਧੀਆਂ ਕਰਨ ਤੋਂ ਸਾਨੂੰ ਹਮੇਸ਼ਾ ਬਚਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਇਹ ਸਿੱਧੀਆਂ ਨੇਪਰੇ ਨਹੀਂ ਚੜ੍ਹਦੀਆਂ ਤਾਂ ਇਨਸਾਨ ਪਾਗਲ ਵੀ ਹੋ ਸਕਦਾ ਹੈ ਅਤੇ ਉਸ ਨਾਲ ਕੋਈ ਵੀ ਮਾੜੀ ਘਟਨਾ ਵਾਪਰ ਸਕਦੀ ਹੈ। ਇਹ ਅਸੀਂ ਇਸ ਲਈ ਆਖ ਰਹੇ ਹਾਂ ਕਿਉਂਕਿ ਸਾਡਾ ਇੱਕ ਖਾਸ ਦੋਸਤ ਸੀ ਜੋ ਸਾਡੇ ਨਾਲ ਮਾਸਕਟ ਅਰਬ ਕੰਟਰੀ ਹੈ, ਉੱਥੇ ਸਮੁੰਦਰ ਦੇ ਕੰਢੇ 'ਤੇ ਸਾਡੇ ਨਾਲ ਰਹਿੰਦਾ ਸੀ। ਸਾਡੇ ਦੋਸਤ ਦਾ ਨਾਮ ਕੁਲਦੀਪ ਸੀ। ਉਸ ਨੇ ਗੱਲਾਂ ਬਾਤਾਂ ਕਰਦਿਆਂ ਸਾਨੂੰ ਦੱਸਿਆ ਕਿ ਇੱਕ ਵਾਰ ਸਾਡੇ ਦਾਦਾ ਜੀ ਦੋਨੋਂ ਭਰਾ ਖਵਾਜਾ ਸਾਹਿਬ ਦੀ ਸਿੱਧੀ ਕਰਨ ਲਈ ਘਰੋਂ ਨਿਕਲ ਗਏ। ਉਹ ਦੋਨੋਂ ਬਜ਼ੁਰਗ ਪਿੰਡ ਤੋਂ ਕਾਫੀ ਦੂਰ ਬੀਆਬਾਨ ਖੇਤਾਂ ਵਿੱਚ ਚਲੇ ਗਏ। ਉੱਥੇ ਇੱਕ ਨਹਿਰ ਵਗਦੀ ਹੁੰਦੀ ਸੀ। ਦੋਨਾਂ ਬਜ਼ੁਰਗਾਂ ਨੇ ਆਪਣੀਆਂ ਲੱਤਾਂ ਨਹਿਰ ਦੇ ਚੱਲਦੇ ਪਾਣੀ ਵਿੱਚ ਲਮਕਾ ਲਈਆਂ ਅਤੇ ਨਹਿਰ ਦੇ ਕੰਢੇ 'ਤੇ ਬੈਠ ਗਏ। ਉਹ ਘਰੇ ਪਹਿਲਾਂ ਹੀ ਦੱਸ ਗਏ ਸੀ ਕਿ ਸਾਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਅਸੀਂ ਆਪੇ ਹੀ ਵਾਪਸ ਆ ਜਾਣਾ ਹੈ। ਦੋਨੋਂ ਬਜ਼ੁਰਗ ਦਿਨ ਰਾਤ ਬਿਨਾਂ ਅੰਨ ਜਲ ਗ੍ਰਹਿਣ ਕੀਤਿਆਂ ਹੀ ਨਹਿਰ ਕੰਢੇ ਜਲ ਵਿੱਚ ਲੱਤਾਂ ਲਮਕਾਈ ਖਵਾਜਾ ਸਾਹਿਬ ਦਾ ਜਾਪ ਕਰਦੇ ਰਹੇ। ਦਿਨ ਬੀਤਦੇ ਗਏ। ਅਚਾਨਕ ਉਹਨਾਂ ਦੀ ਨਿਗਾਹ ਨਹਿਰ ਤੋਂ ਦੂਸਰੇ ਪਾਸੇ ਖਾਲੀ ਪਏ ਖੇਤਾਂ ਵਿੱਚ ਪਈ। ਉਹਨਾਂ ਨੇ ਵੇਖਿਆ ਕੁਝ ਲੋਕ ਉੱਥੇ ਟੈਂਟ ਲਗਾ ਰਹੇ ਸੀ। ਕੁਝ ਹੀ ਸਮੇਂ ਵਿੱਚ ਟੈਂਟ ਵੀ ਲੱਗ ਗਿਆ। ਥੋੜ੍ਹੇ ਸਮੇਂ ਬਾਅਦ ਉੱਥੇ ਕਿਸੇ ਦੀ ਬਰਾਤ ਢੁੱਕ ਗਈ। ਬਾਜੇ ਢੋਲ ਵੱਜਣ ਲੱਗੇ, ਪਰ ਬਜ਼ੁਰਗਾਂ ਨੇ ਆਪਣਾ ਕੰਮ ਜਾਰੀ ਹੀ ਰੱਖਿਆ। ਉੱਥੇ ਕਈ ਵੱਡੇ ਵੱਡੇ ਪਤੀਲਿਆਂ ਵਿੱਚ ਦਾਲਾਂ ਸਬਜ਼ੀਆਂ ਬਣਨ ਲੱਗੀਆਂ। ਇੱਕ ਬਹੁਤ ਭਾਰੀ ਔਰਤ ਪਤੀਲਿਆਂ ਦੀ ਦੇਖ ਰੇਖ ਕਰਦੀ ਪਈ ਸੀ। ਉਸ ਮੋਟੀ ਔਰਤ ਕੋਲ ਉਸ ਦਾ ਪਿਤਾ ਆਇਆ ਤੇ ਕਹਿੰਦਾ, ਬਰਾਤੀ ਤਾਂ ਮਾਸ ਮੰਗਦੇ ਹਨ। ਮੋਟੀ ਔਰਤ ਕਹਿੰਦੀ, ਬਾਪੂ ਮੈਂ ਕਿੱਥੋਂ ਲਿਆਵਾਂ? ਬਾਪੂ ਕਹਿੰਦਾ, ਉਹ ਵੇਖ ਇੱਕ ਮੁਰਗਾ ਖੇਤਾਂ ਵਿੱਚ ਤੁਰਿਆ ਫਿਰਦਾ ਹੈ, ਉਹ ਫੜ ਕੇ ਲਿਆ। ਮੋਟੀ ਔਰਤ ਨੇ ਇੱਕ ਬਹੁਤ ਵੱਡਾ ਦਾਤਰ ਚੁੱਕਿਆ ਤੇ ਮੁਰਗੇ ਦੇ ਮਾਰਿਆ ਤੇ ਮੁਰਗਾ ਪਤੀਲੇ ਵਿੱਚ ਲਿਆ ਸੁੱਟਿਆ। ਵਿਆਹ ਵਾਲਾ ਸਿਲਸਿਲਾ ਮੁੱਕਣ ਵਿੱਚ ਨਹੀਂ ਆਉਂਦਾ ਸੀ। ਮੋਟੀ ਔਰਤ ਕਹਿੰਦੀ, ਬਾਪੂ ਬਰਾਤੀ ਤਾਂ ਹੋਰ ਮਾਸ ਮੰਗਦੇ ਹਨ, ਮੈਂ ਕਿੱਥੋਂ ਲਿਆਵਾਂ? ਬਾਪੂ ਕਹਿੰਦਾ, ਉਹ ਵੇਖ ਇੱਕ ਪਸ਼ੂ ਤੁਰਿਆ ਫਿਰਦਾ ਹੈ, ਜਾ ਚੁੱਕ ਕੇ ਪਤੀਲੇ ਵਿੱਚ ਸੁੱਟ ਲੈ।
ਮੋਟੀ ਔਰਤ ਨੇ ਫਿਰ ਵੱਡਾ ਦਾਤਰ ਚੁੱਕਿਆ ਤੇ ਪਸ਼ੂ ਦੇ ਵਗਾਹ ਕੇ ਮਾਰਿਆ ਤੇ ਪਸ਼ੂ ਨੂੰ ਪਤੀਲੇ ਵਿੱਚ ਸੁੱਟਿਆ ਤੇ ਰਿੰਨ੍ਹਣ ਲੱਗੀ। ਦੋਨੋਂ ਬਜ਼ੁਰਗ ਇਹ ਸਾਰਾ ਵਾਕਿਆ ਆਪਣੇ ਅੱਖੀਂ ਵੇਖ ਰਹੇ ਸੀ, ਪਰ ਫਿਰ ਵੀ ਉਹਨਾਂ ਨੇ ਆਪਣਾ ਕੰਮ ਜਾਰੀ ਰੱਖਿਆ। ਉਹਨਾਂ ਨੂੰ ਪਤਾ ਸੀ ਕਿ ਅੱਜ ਖਵਾਜਾ ਸਾਹਿਬ ਦੀ ਸਿੱਧੀ ਦਾ ਆਖਰੀ ਦਿਨ ਆ ਗਿਆ ਹੈ। ਉਹ ਬਜ਼ੁਰਗ ਬਹੁਤ ਖੁਸ਼ ਸਨ ਕਿ ਅੱਜ ਅਸੀਂ ਕਾਮਯਾਬ ਹੋ ਕੇ ਘਰ ਵਾਪਸ ਪਰਤ ਜਾਵਾਂਗੇ। ਪਰ ਨਹਿਰੋਂ ਪਾਰ ਪਤਾ ਨਹੀਂ ਕਿਉਂ ਵਿਆਹ ਵਾਲਾ ਸਿਲਸਿਲਾ ਇੰਨਾ ਲੰਮਾ ਹੋ ਗਿਆ ਸੀ। ਮੋਟੀ ਔਰਤ ਫਿਰ ਕਹਿੰਦੀ, ਬਾਪੂ ਬਰਾਤੀਏ ਤਾਂ ਹੋਰ ਮਾਸ ਮੰਗਦੇ ਹਨ, ਹੁਣ ਮੈਂ ਕੀ ਕਰਾਂ? ਬਾਪੂ ਨੇ ਸਾਰੇ ਪਾਸੇ ਨਿਗਾਹ ਘੁਮਾਈ ਤੇ ਕਹਿੰਦਾ, ਤੂੰ ਏਦਾਂ ਕਰ, ਹੁਣ ਹੋਰ ਤਾਂ ਕੁਝ ਨਹੀਂ ਦਿਸਦਾ, ਉਹ ਨਹਿਰ ਕੰਢੇ ਦੋ ਬਜ਼ੁਰਗ ਕਈਆਂ ਦਿਨਾਂ ਤੋਂ ਵਿਹਲੇ ਬੈਠੇ ਹਨ, ਜਾ ਚੁੱਕ ਲਿਆ। ਉਹਨਾਂ ਦਾ ਮਾਸ ਬਰਾਤੀਆਂ ਨੂੰ ਬਹੁਤ ਪਸੰਦ ਆਵੇਗਾ। ਬਜ਼ੁਰਗ ਵੇਖ ਵੀ ਰਹੇ ਸੀ ਤੇ ਸੁਣ ਵੀ ਰਹੇ ਸੀ ਅਤੇ ਇੱਕ ਦੂਸਰੇ ਵੱਲ ਵੇਖ ਕੇ ਸੋਚ ਵੀ ਰਹੇ ਸੀ ਕਿ ਜਦ ਇਹ ਮੋਟੀ ਔਰਤ ਇੰਨਾ ਵੱਡਾ ਪਸ਼ੂ ਵੱਢ ਸਕਦੀ ਹੈ ਤਾਂ ਅਸੀਂ ਇਸ ਦੇ ਸਾਹਮਣੇ ਕੀ ਹਾਂ। ਮੋਟੀ ਔਰਤ ਵੱਡਾ ਦਾਤ ਹੱਥ ਵਿੱਚ ਫੜੀ ਨਹਿਰ ਵੱਲ ਵਧਣ ਲੱਗੀ। ਬਜ਼ੁਰਗਾਂ ਦੇ ਸਾਹ ਸੁੱਕਣ ਲੱਗੇ। ਇੱਕ ਤਾਂ ਉਹ ਇੰਨੇ ਦਿਨਾਂ ਦੇ ਪਹਿਲਾਂ ਹੀ ਭੁੱਖੇ ਸੀ, ਉੱਪਰੋਂ ਇੱਕ ਇਹ ਬਹੁਤ ਵੱਡੀ ਮੁਸੀਬਤ ਆਣ ਪਈ। ਮੋਟੀ ਔਰਤ ਨੇ ਜਿਉਂ ਹੀ ਪਾਸ ਆ ਕੇ ਦਾਤਰ ਮਾਰਨਾ ਚਾਹਿਆ ਤਾਂ ਦੋਨੋਂ ਬਜ਼ੁਰਗ ਨਹਿਰ 'ਚੋਂ ਲੱਤਾਂ ਬਾਹਰ ਕੱਢ ਕੇ ਪਿੰਡ ਵੱਲ ਨੂੰ ਨੱਸ ਤੁਰੇ। ਮੋਟੀ ਔਰਤ ਵੀ ਉਹਨਾਂ ਦੇ ਪਿੱਛੇ-ਪਿੱਛੇ ਦਾਤਰ ਲੈ ਕੇ ਦੌੜਦੀ ਰਹੀ। ਘਰੇ ਆ ਕੇ ਦੋਨਾਂ ਨੇ ਅੰਦਰੋਂ ਕੁੰਡੀ ਲਾ ਲਈ ਤੇ ਉੱਚੀ-ਉੱਚੀ ਰੌਲਾ ਪਾਉਣ ਲੱਗੇ, ਸਾਨੂੰ ਬਚਾ ਲਵੋ, ਉਹ ਸਾਨੂੰ ਮਾਰ ਦਵੇਗੀ। ਬਜ਼ੁਰਗਾਂ ਨੇ ਘਰਦਿਆਂ ਨੂੰ ਸਾਰੀ ਹੱਡਬੀਤੀ ਦੱਸੀ। ਸਾਰੇ ਘਰ ਦੇ ਇਕੱਠੇ ਹੋ ਕੇ ਨਹਿਰ ਦੇ ਕੰਢੇ ਤੇ ਵਿਆਹ ਹੁੰਦਾ ਵੇਖਣ ਗਏ, ਪਰ ਉੱਥੇ ਨਾ ਤਾਂ ਕੋਈ ਵਿਆਹ ਹੁੰਦਾ ਸੀ ਅਤੇ ਨਾ ਹੀ ਕੋਈ ਖੇਤ ਖਾਲੀ ਦਿਸਦਾ ਸੀ। ਸਾਰੇ ਖੇਤਾਂ ਵਿੱਚ ਫਸਲਾਂ ਲੱਗੀਆਂ ਹੋਈਆਂ ਸੀ। ਹੁਣ ਸਾਰੇ ਘਰ ਦੇ ਮੈਂਬਰ ਸਮਝ ਗਏ ਸੀ ਕਿ ਸਾਡੇ ਬਜ਼ੁਰਗਾਂ ਦਾ ਇਮਤਿਹਾਨ ਲਿਆ ਜਾ ਰਿਹਾ ਸੀ, ਪਰ ਉਹ ਇਸ ਇਮਤਿਹਾਨ ਵਿੱਚੋਂ ਫੇਲ ਹੋ ਗਏ। ਫਿਰ ਕੀ ਹੋਣਾ ਸੀ, ਬਜ਼ੁਰਗਾਂ ਦੇ ਮਨਾਂ ਵਿੱਚੋਂ ਉਹ ਵਿਆਹ ਦਾ ਦ੍ਰਿਸ਼ ਅਤੇ ਹੱਥ ਵਿੱਚ ਦਾਤਰ ਫੜੀ ਮੋਟੀ ਔਰਤ ਨੂੰ ਕੱਢਣਾ ਬਹੁਤ ਮੁਸ਼ਕਲ ਸੀ। ਉਹ ਤਾਂ ਪਹਿਲਾਂ ਹੀ ਕਈਆਂ ਦਿਨਾਂ ਤੋਂ ਭੁੱਖੇ ਪਿਆਸੇ ਸੀ। ਡਰ ਉਹਨਾਂ 'ਤੇ ਇੰਨਾ ਹਾਵੀ ਹੋ ਗਿਆ ਕਿ ਉਹ ਨਾ ਸੌਂਦੇ ਸੀ, ਨਾ ਕੁਝ ਖਾਂਦੇ ਪੀਂਦੇ ਸੀ। ਬਸ ਮੰਜੇ ਨਾਲ ਲੱਗ ਗਏ ਤੇ ਪਾਗਲਾਂ ਦੀ ਭਾਂਤੀ ਕੁਝ ਹੀ ਦਿਨਾਂ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਜੋ ਕਹਾਣੀ ਅਸੀਂ ਆਪ ਜੀ ਨਾਲ ਸਾਂਝੀ ਕੀਤੀ ਹੈ, ਇਹ ਬਿਲਕੁਲ ਸੱਚੀ ਕਹਾਣੀ ਹੈ। ਇਸ ਨੂੰ ਸੰਗਤ ਜੀ ਅੱਗੇ ਪੇਸ਼ ਕਰਨ ਦਾ ਸਾਡਾ ਮਕਸਦ ਕਿਸੇ ਨੂੰ ਡਰਾਉਣਾ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ।
ਬਲਕਿ ਜਾਗਰੂਕ ਕਰਨਾ ਹੈ ਕਿ ਕਿਸੇ ਵੀ ਕਾਰਿਆ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਈ ਵਾਰ ਸੋਚ ਲਵੋ ਕਿ ਜੇਕਰ ਸਾਡੇ ਲਈ ਕਦੀ ਇਸ ਤਰ੍ਹਾਂ ਪ੍ਰੀਖਿਆ ਦੀ ਘੜੀ ਆ ਜਾਵੇ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਵੈਸੇ Madhar Multimedia ਤਾਂ ਸਭ ਨੂੰ ਇਹੀ ਰਾਏ ਦੇਵੇਗਾ ਕਿ ਤੁਸੀਂ ਸਿੱਧੀਆਂ ਦੇ ਚੱਕਰ ਵਿੱਚ ਨਾ ਪੈ ਕੇ ਵੈਸੇ ਹੀ ਆਪਣੇ ਗੁਰੂ ਪੀਰਾਂ ਨੂੰ ਧਿਆਇਆ ਕਰੋ ਜੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨ ਦੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦਿਓ ਜੀ, ਤਾਂ ਕਿ Madhar Multimedia ਵੱਲੋਂ ਪੇਸ਼ ਕੀਤੀ ਜਾਣ ਵਾਲੀ ਹਰ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਧੰਨਵਾਦ ਜੀ। ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਇੱਛਾਧਾਰੀਆਂ ਦੀ।